ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੌਸਮ ਹੋ ਗਿਆ ਠੀਕ ਆ, ਮੀਂਹ ਮੂੰਹ ਤਾਂ ਨਹੀਂ ਪਿਆ ਹੈਗਾ, ਧੁੱਪ ਨਿਕਲੀ ਅੱਜ ਪੂਰੀ। ਹੋ ਗਏ ਚਾਚੇ ਨੇ ਵਿਹਲੇ ਇੱਧਰ। ਓ ਚਾਚੇ।
ਹਾਂ, ਕਿਆ ਹਾਲ ਹੈ?
ਠੀਕ ਹੈ।
ਹੋਰ ਮੀਂਹ ਵਾਲਾ ਗਿਆ ਬਸ।
ਮੈਂ ਕਹਿੰਦਾ ਮੀਂਹ ਵਾਲਾ। ਹਾਂ, ਲੰਘ ਗਿਆ।
ਕੰਮ ਦੋ ਆ ਸਾਲੇ, ਹੁਣ ਹਵਾ ਫਿਰਨ ਦੇ ਵੀ ਡਰ ਹੈ।
ਅੱਛਾ।
ਪੰਦਰਾਂ ਵਜੇ ਦੇ ਬਾਅਦ ਤੇ ਹਲਾ ਪਾਣੀ ਖਤਰੇ ਵਾਲੀ ਕੰਮ ਹੈ।
ਅੱਛਾ।
ਹੁਣ ਦੇਖੀ ਜਾਂਦੀ ਕਿਆ ਬਣਦਾ।
ਹੂੰ, ਇੱਧਰ ਆ ਵੀ ਮੁੰਡਾ ਵਿਹਲੇ ਘੁੰਮਦਾ ਅੱਜ।
ਤੇ ਛੁੱਟੀ ਆ, ਪਤਾ ਅੱਜ ਐਤਵਾਰ ਹੈ।
ਹੋਰ ਫਿਰ ਚਾਚੇ, ਸਤਿ ਸ੍ਰੀ ਅਕਾਲ ਚਾਚੇ, ਪੈਰੀ ਪੈਣਾ।
ਵਧੀਆ ਹੈ। ਸਤਿ ਸ੍ਰੀ ਅਕਾਲ। ਦੋ ਵਾਰੀ।
ਪੈਰੀ ਹੱਥ ਲਾ ਚਾਚੇ ਦੇ।
ਜੈ ਮਾਤਾ ਦੀ, ਹਾਲੇਲੂਇਆ।
ਲੈ ਫੜ ਲਾ ਭਾਈ।
ਲਾ ਲੈਣੇ ਯਾਰ, ਏਡੀ ਕਿਹੜੀ ਗੱਲ ਆ, ਪਏ ਦੇ ਨਹੀਂ ਲੱਗ ਜਾਂਦੇ।
ਭਾਈ ਦੇ ਕੋਲ
ਇਹਦਾ ਕਲੋਲੇ ਹੋ ਗਈ ਸੀ।
ਹੁਣ ਲਾ ਦੇ ਦੁਬਾਰਾ,
ਖੜਾ ਹੋ ਕੇ ਖੜਾ ਹੋ
ਲਾ ਲਾ ਲਾ
ਦੁਬਾਰਾ ਲਾ,
ਨਾ ਨਾ, ਬੈਠੇ ਦੇ ਵੀ ਨਹੀਂ ਲੱਗ ਜਾਂਦੇ, ਖੜਾ ਹੋਣਾ ਪੈਣਾ।
ਦੁਬਾਰਾ ਲਾ ਦੇ। ਹੋਰ ਫਿਰ?
ਇਹ ਸੁਸਤੀ ਜਿਹੀ ਵਾਲੇ ਦਿਨ ਆ ਗਏ ਯਾਰ।
ਵਧੀਆ।
ਹੂੰ, ਵਿਹਲਾ ਹੀ ਅੱਜ।
ਵਿਹਲੇ ਹੀ ਆ, ਹੁਣ ਦੇਖਦਾ ਮੈਂ ਜਾਣਾ ਭਈਏ ਉੱਥੇ।
ਨਾ ਨਾ, ਵਿਹਲਾ ਕਿੱਥੇ, ਹਲਦੀ ਪੱਟਣੀ ਆਪਾਂ ਨੇ।
ਨਾ ਬਾਗ ਵਾਲੀ ਵਕੀਲਾ ਲਾਇਆ ਵਾ ਹਲਦੀ ਦਾ, ਜਿੰਨਾ ਬੀਜ ਪਾਉਂਦੇ ਉਨੀ ਕਾ ਪੱਟ ਲੈਂਦੇ ਆ ਇਹ।
ਉਹ ਵੀ ਕਰੇ ਤੇ ਹੀ ਹੋਣਾ, ਉਹ ਵੀ ਕਰੇ ਤੇ ਹੀ ਹੋਣਾ।
ਹਾਂ ਹਾਂ।
ਹਾਂ, ਹਲਦੀ ਹਲੇ ਕਰ ਪੱਟਣੀ, ਹਲੇ ਰੇਟ ਪੱਟਣੀ।
ਹਾਂ, ਮਾਤਾ ਕਹਿੰਦੀ ਹੁਣ ਪੱਟਣੀ ਆ, ਆਹ ਦਿਨਾਂ ਚ ਪੱਟ ਹੁੰਦੀ ਆ।
ਲਓ ਉੱਥੇ ਪਰ ਪੱਟੀ, ਪਰ ਪੱਟੀ ਤੀ
ਨਹੀਂ, ਕਿਹਾ ਨਹੀਂ ਪੱਟੀ ਨਾ।
ਪੱਟੀ ਨਹੀਂ। ਉਹ ਹੁਣ ਪੱਟਦੇ ਫਿਰ ਅੱਜ।
ਨਹੀਂ, ਪਿਛਲੇ ਸਾਲ ਤਾਂ ਇੱਥੇ ਲਾਈ ਵੀ ਤੀ, ਜਿੰਨਾ ਕੁ ਬੀਜ ਪਾਇਆ ਤਾਂ ਉਨੀ ਕੁ, ਜਿੰਨਾ ਜਿੰਨਾ ਕੁ ਬੀਜ ਪਾਇਆ ਤਾਂ ਉਨੀ ਕੁ ਨਿਕਲੇ।
ਠੀਕ ਆ, ਹੁਣ ਵੀ ਤਾਂ ਉੱਥੇ ਹੀ ਆ, ਹੁਣ ਕਿੱਥੇ ਆ ਉਹ? ਹੁਣ ਵੀ ਤਾਂ ਉੱਥੇ
ਹੂੰ।
ਨਾ ਨਾ, ਉਹ ਗਾਹਾਂ ਹੈ ਹੁਣ ਤਾਂ ਮਾਸੜ ਵਾਲੀ ਸਾਈਡ ਆ, ਗਾਹਾਂ ਲਾਤੀ ਹੁਣ, ਇੱਥੇ ਨਹੀਂ ਹੈਗੀ।
ਹੀ ਆ, ਉੱਥੇ ਹੀ ਹੈ ਉਹ। ਹਾਂ, ਪਰਾਂ ਫੇਰ ਸਾਲ ਦੀ ਉਹ ਆ ਇਹ ਪੱਟਦੇ।
ਪੜਦੀ ਹੈ, ਸਾਲ ਬਾਅਦ ਪੱਟ ਹੁੰਦੀ ਹੈ,
ਹੋਰ ਕੀ। ਹਾਂ
ਮੈਂ ਕਿਹਾ ਲੱਗੀ ਰਹਿਣ, ਫੇਰ ਲਾਉਂਦਾ ਫਿਰੂੰਗਾ, ਇਹੀ ਲੱਗੀ ਰਹਿਣ ਦੇ, ਗਾਹਾਂ ਨੂੰ ਫੇਰ ਇਹੀ ਹੋ ਜਾਣੀ।
ਯਾਰ, ਇੱਧਰ ਦਾ ਪਾਣੀ ਲਾਇਆ ਬੰਦਾ ਦੇਖ ਕੱਕ ਭੂਰੀ ਭੂਰੀ ਲੱਗਣ ਲੱਗ ਗਈ।
ਨਿਕਲਣੀ ਤਾਂ ਉਨੀ ਕੁ ਆ।
ਕਿਹੜੀ
ਆਹੋ
ਨਹੀਂ,
ਸਰਬਜੀਤ ਦੀ?
ਹਾਂ,
ਫੇਰ ਉਹਦਾ ਫਰਕ, ਉਹਦਾ ਵੀ ਫਰਕ ਪੈ ਗਿਆ ਯਾਰ, ਹੁਣ ਮੌਸਮ ਟਾਈਮ ਵੀ ਉਹ ਆਉਣ ਲੱਗ ਗਿਆ।
ਮੌਸਮ ਦਾ ਵੀ ਫਰਕ ਆ। ਹਲੇ ਇਹ ਬ- ਪਾਣੀ ਚੌਥੇ ਦਿਨ ਲੱਗ ਵੀ ਲੱਗਣ ਵੀ ਲੱਗ ਜਾਂਦੀ ਪੂਰੀ ਪੂਰੀ ਇਹ, ਜੇ ਹਵਾ ਫਿਰ ਜਵੇ।
ਹਾਂ, ਇਹ ਤਾਂ ਹੈ। ਫਿਰ ਵੀ ਰਹਿਣ ਦੇ ਲਾਉਣ ਨੂੰ ਫਿਰ।
ਹਾਂ ਯਾਰ, ਉਹੀ ਤਾਂ ਹੁਣ ਥੋੜਾ
ਮੰਡ 'ਚ ਦੇਖ ਕੇ ਆਈ ਚੰਗੀ ਤਰ੍ਹਾਂ ਅੱਜ,
ਭਾਈ ਆਪਾਂ ਤਾਂ ਲਾਤਾ
ਹੈ
ਮੰਡ 'ਚ ਚੰਗੀ ਤਰ੍ਹਾਂ ਦੇਖ ਕੇ ਆਈਏ ਘੁੰਮ ਕੇ ਨਾ।
ਡਾਕਟਰੀ ਕਰਕੇ ਆਉਂਦੇ ਅੱਜ।
ਇਹਨੂੰ ਲੈ ਚੱਲਦੇ ਹਾਂ, ਵਿਹਲੇ ਹੀ ਆ। ਪੰਮੇ ਨੂੰ ਬੁਲਾ, ਡਾਕਟਰ ਨੂੰ ਬੁਲਾ ਲੈਂਦੇ ਆ,
ਕਾਲਾ ਤਾਂ ਦਿੱਤੀਆਂ ਸਰਵਾ।
ਹੈ।
ਪੰਮੇ ਡਾਕਟਰ ਨੂੰ ਬੁਲਾ ਲੈਂਦੇ।
ਆਹੋ, ਖੇਤੀਬਾੜੀ ਵਾਲਿਆਂ ਨੂੰ ਬੁਲਾ ਲਓ, ਲੁਧਿਆਣੇ ਯੂਨੀਵਰਸਿਟੀ ਵਾਲਿਆਂ ਨੂੰ।
ਆਹ ਕਿਹੜਾ ਚੱਲਦਾ? ਕਿਹੜੀ ਕਿਆ ਤਰੀਕ ਹੋ ਗਈ?
ਅੱਜ ਸੋਲਾਂ ਹੋ ਗਈ,
ਸੋਲਾਂ, ਸੋਲਾਂ ਕਿ ਸਤਾਰਾਂ?
ਸੋਲਾਂ।
ਸੋਲਾਂ ਸੋਲਾਂ।
ਸੋਲਾਂ ਹੋ ਗਈ। ਇਹ ਪੰਦਰਾਂ ਦੇ ਬਾਅਦ ਪਾਣੀ ਕਹਿੰਦੇ ਖਤਰਾ ਹੀ ਹੈ ਕਣਕ ਨੂੰ,
ਹੂੰ।
ਹਵਾ ਫਿਰ ਜਾਂਦੀ ਹੈ।
ਟਾਈਮ ਵੀ ਕੁਛ ਨਹੀਂ ਰਹਿ ਗਿਆ ਹੁਣ ਤਾਂ, ਪਹਿਲੀ ਤੇ ਸਹੀ ਸ਼ੁਰੂ ਹੋ ਜਾਣੀ, ਉਹਦੇ ਬਾਅਦ ਜਾਂ ਮਰਜ਼ੀ ਪੱਕ ਜਾਵੇ ਫਿਰ।
ਹਾਂ, ਐ ਪਹਿਲੀ ਤੋਂ ਸਟਾਰਟ ਹੈ।
ਹਾਂ,
ਕਾਲੇ ਨੇ ਕਰ ਲਈ ਮਸ਼ੀਨ ਤਿਆਰ,
ਮਸ਼ੀਨਾਂ ਤਿਆਰ ਹੀ ਹੈ, ਮਸ਼ੀਨਾਂ ਤਾਂ ਤਿਆਰ ਹੀ ਹੈ ਭਾਈ।
ਮਸ਼ੀਨ ਤਿਆਰ ਹੈ।
ਚਲ ਦੇਖਦੇ ਚੱਲ।
ਗੰਨਾ ਨਿਬੜ ਲਿਆ ਗੰਨਾ।
ਹਾਂ, ਲੈ ਗੰਨਾ ਜਾਂ ਕਿੱਥੇ, ਗੰਨਾ ਦਾ ਬਾਜ਼ਾਰ ਸਹੀ ਚੱਲੂ।
ਹਾਂ, ਇਹ ਵੀ ਲੇਟ ਆ ਨਾ।
ਹੋਰ ਫਿਰ? ਨਹੀਂ, ਲੇਟ ਨਹੀਂ, ਉਹੀ ਆਪਾਂ ਨੂੰ ਲੱਗੀ ਜਾਂਦਾ।
ਲੇਟ ਲੂਟ ਤਾਂ ਨਹੀਂ ਹੈਗਾ।
ਹੋਰ ਹੋਲੀ ਕਿਵੇਂ ਰਹੀ?
ਸਾਡੀ ਕਾਹਦੀ ਹੋਲੀ ਆ?
ਹੂੰ, ਚਾਚਾ ਤਾਂ ਖੇਲ।
ਬੋਲੀ ਭਈਆਂ ਦੀ
ਹੋਲੀ ਤਾਂ ਸ਼ਹਿਰ ਵਾਲੇ ਹੀ ਮਨਾਉਂਦੇ ਹੁੰਦੇ ਆ, ਪਿੰਡਾਂ 'ਚ ਕੌਣ ਮਨਾਉਂਦਾ?
ਅੱਛਾ।
ਹੁਣ ਤਾਂ ਬਹੁਤ ਘੱਟ ਗਏ, ਪਹਿਲਾਂ ਮਨਾਉਂਦੇ ਹੁੰਦੇ ਸੀ, ਛੋਟੇ ਹੁੰਦੇ ਯਾਰ।
ਹੁਣ ਤਾਂ ਅੱਗੇ ਭਈਏ ਭੁਈਏ ਬਹੁਤ ਆਏ ਕਰਦੇ ਹੁਣ ਉਹ ਵੀ ਨਹੀਂ ਆਉਂਦਾ ਕੋਈ।
ਪਹਿਲਾਂ ਅੱਗੇ ਯਾਰ ਘੁੰਮਦੇ ਹੁੰਦੇ ਤੇ ਰੇਹੜੀਆਂ 'ਤੇ ਸਪੀਕਰ ਰੱਖ ਕੇ ਸਾਰੇ ਪਿੰਡ
ਭਈਆਂ ਦੀ ਮੋਟਰ ਤੇ ਖਾ ਪੀ ਹੁੰਦੀ ਹੈ।
ਹਾਂ ਹਾਂ।
'ਚ ਘੁੰਮਦੇ ਹੁੰਦੇ ਤੇ, ਅਲੱਗ ਅਲੱਗ ਪਾਰਟੀਆਂ ਜਿਹੜੀਆਂ ਹੁੰਦੀਆਂ।
ਹੁਣ ਤਾਂ ਮੋਟਰਾਂ ਪਰੇ ਬਸ ਆਪਣਾ ਸਵੇਰ ਤੇ ਪੀ ਕੇ ਇਹੋ।
ਵਾਹ, ਗੂੰਗਾ ਵੀ ਹੋਇਆ ਪਤਾ ਹੈ, ਬੋਲਾ ਵੀ।
ਬੂੜਾ ਫੁੱਲ ਟਾਈਟ।
ਕਿਹੜੀ ਦੁੱਧ ਵੀ ਜਾ ਕੇ ਬੋਲਿਆ ਤੂੰ?
ਬੋਲਾ ਇਹਨੂੰ ਸਾਲਾ ਮੈਨੂੰ ਕਹਿੰਦਾ ਮੈਂ ਤੇ ਇੱਥੇ ਤੇ ਤੇ ਇੰਨੀ ਕੁ ਪੀ ਲੈਣੀ, ਉਹਦੇ ਬਾਅਦ ਮੈਂ ਪੀਣੀ ਨਹੀਂ।
ਹਾਂ ਹਾਂ,
ਬਾਜਾ ਇੰਨੀ ਮੂੰਹ ਨੂੰ ਲੱਗੀ ਸਾਲਾ ਤਿੰਨ ਵਾਰ ਮੋਟਰਾਂ ਘੁੰਮਿਆ ਫਿਰ।
ਬਸ ਫਿਰ ਉਹ ਤਾਂ ਹੈ ਹੀ ਆ ਫਿਰ ਜਦ ਇੱਕ
ਬਸ ਸ਼ਾਮ ਦਾ ਫਿਰ ਗਿਰਦਾ ਹੀ ਆਉਂਦਾ ਤਾ।
ਉਹ ਤਾਂ ਇੰਨਾ ਸ਼ੁਕਰ ਚਾਚੇ ਨੇ ਉਹ ਚਾਰ ਵੱਧ ਨੂੰ ਕਾਬੂ ਕਰ ਲਿਆ।
ਹਾਂ,
ਜੇ ਨਾ ਕਾਬੂ ਕਰਦਾ
ਹਾਂ ਮੈਂ ਚਾਰ ਵਾਰ ਸਾਲਾ ਮਾਵਰੇ ਪੈ ਜਾ ਆਰਾਮ ਨਾਲ ਹੁਣ।
ਫਿਰ ਫਿਰ ਤਾਂ ਨਜ਼ਾਰਾ ਖਰਾਬ ਹੋਣਾ।
ਜੇ ਨਾ ਕਾਬੂ ਕਰਦਾ ਫੇਰ ਪੰਗਾ ਪੈਣਾ ਤਾਂ
ਹਾਂ
ਹਾਂ,
ਫੇਰ ਉਹਨੇ ਲੜਨਾ ਤਾਂ ਕਿਤੇ ਤਾਂ ਲੜਨ ਨੂੰ ਬਹੁਤ ਤੇਜ਼ ਆ ਉਹ,
ਹਾਂ ਹਾਂ,
ਲੜਾਈ ਨੂੰ ਤੇਜ਼ ਆ ਇਹ,
ਜਿਹਨੇ ਕਿਹੜਾ ਸੁਣਨੀ ਕਿਸੇ ਦੀ।
ਆਪ ਨਹੀਂ ਸਲਾਈ ਜਾਂਦਾ। ਹੂੰ
ਤਾਂ ਮੁੰਡਾ ਬੁਲਟ ਚੱਕੀ ਫਿਰਦਾ ਹੈ ਸਾਰਾ ਦਿਨ ਅੱਜ ਬੁਲਟ ਭਰੇ ਆ।
ਇਹ ਤਾਂ ਹਫ਼ਤੇ ਬਾਅਦ ਵਾਰੀ ਆਉਂਦੀ ਸੀ ਵਿਚਾਰੇ ਨੂੰ।
ਅੱਛਾ,
ਮਿੱਟ ਖਾਨਾ ਪਿਆ ਧੋਣਾ
ਲਾਈਟ ਦਾ ਵੀ ਹਲੇ ਕਿਆ ਪਤਾ ਕਿ ਅੱਜ ਆਊਗੀ ਕਿ ਨਹੀਂ ਆਊਗੀ। ਇਹਨੂੰ ਪਾਣੀ ਲਾਉਣਾ ਬਖੀਰ ਨੂੰ ਅੱਜ, ਕੱਖ ਸਾਜਰੇ ਵੱਢ ਲੈਣੇ, ਪਾਣੀ ਸੁੱਕਾ ਪਿਆ ਇਹ।
ਹਾਂ, ਪਾਣੀ ਮੰਗਦਾ।
ਵੱਢ ਲਓ ਹੁਣ ਅੱਜ।
ਵੜਦੇ ਨੇ ਹੁਣ।
ਵੱਢਦੇ ਆ ਮੜ ਜੇ ਉਸ ਤਾਂ ਉੱਧਰ ਜਵੇ
ਹੂੰ, ਆਦਾ ਹੀ ਵਿਹਲਾ ਹੀ ਮੁੰਡਾ, ਵੱਢ ਦੂ ਦਸ ਮੁੰਡਾ।
ਨਾ, ਮੈਂ ਤਾਂ ਹਲਦੀ ਪੱਟਣੀ ਆ, ਹਲਦੀ ਪੱਟਣੀ ਆ।
ਮੇਰੇ ਹੀ ਵੱਢ
ਮੈਂ ਤਾਂ ਹਲਦੀ ਪਟਾ ਦੇਵਾਂ, ਕੱਖ ਪੜ ਦੂੰਗਾ।
ਇੱਕ ਲੈਣ ਥਲੀ ਹਲਦੀ ਦੀ ਲੈ।
ਉਹ ਵੀ ਪੱਟੇ ਦੀ ਪੱਟ ਹੋਣੀ ਆ। ਲੈਣ ਵੀ ਦੇਖ ਲੈ ਕਿੱਡੀ ਲੰਬੀ, ਇੱਕ ਲਾਈਨ ਕਹੀ ਜਾਂਦਾ, ਇੱਕ ਲਾਈਨ ਆ, ਇੱਕ ਲਾਈਨ ਲਾਣ ਦੀ ਦੇਖ ਲੈ ਤੂੰ।
ਹਾਂ ਬਹੁਤ ਥਲੀ ਪੰਜ ਕਿੱਲਿਆਂ ਦੀ ਲੈਣ ਹੈ, ਦਸ ਗੱਠੇ ਦੀ ਲੈਣ ਨਹੀਂ ਹੈਗੀ ਥਲੀ।
ਉਹਨੂੰ ਪੱਟੀ ਤੀਹੇ ਪੈਰ ਐਨ ਉਸ ਉਤਰੀ ਤੇ
ਹਾਂ, ਉਹ ਤੀਜੇ ਪੈਰ ਹੋਰ ਕੰਮ ਨਿਕਲ ਆਉਣਾ ਫਿਰ।
ਫੇ ਘੁੰਮੇ ਹੀ।
ਆ ਕੱਦਾ ਪਿਆ ਕਰਨਾ।
ਇਹ ਅੱਜ ਲੋਡ ਕਰਨਾ, ਦੂਏ ਟਰਾਲੇ ਸ਼ਿਫਟ ਕਰਨਾ ਅੱਜ।
ਓਕੇ।
ਅੱਜ ਨਹੀਂ ਕੱਲ ਹੋਊਗਾ, ਅੱਜ ਤਾਂ ਲੱਗਣ ਘਰ ਹੋਊਗੇ।
ਆਇਆ ਬਈ ਕੋਈ ਵੱਢਣਾ ਨਹੀਂ,
ਦੋ ਆਏ ਵੱਢਣ, ਚਾਰ ਪਏ ਆ ਜਾਂ
ਬਾਕੀ ਹੋਰ ਪਾਸੇ ਹੋਣੇ।
ਬਾਕੀ ਦੋ ਤਿੰਨ ਉਹ ਗੰਨਾ ਬੀਜਣਗਾ ਵੀ ਜੱਸੇ ਵਾਲੇ ਦਾ ਆਇਆ।
ਅੱਛਾ,
ਅੱਜ ਇਹਨਾਂ ਨੇ ਦਵਾਇਆ ਦੂਆ ਲੈ ਕੇ ਟਾਇ ਹੋਊਗੇ ਖੜੇ।
ਹੂੰ ਹੂੰ ਹੂੰ
ਹਾਂ, ਭੰਨੇ ਪਏ ਉਹਨਾਂ ਦਾ
ਕਹਿੰਦੇ ਪੰਜਾਹ ਹਜ਼ਾਰ ਚ ਖਰਚ ਆ ਗਿਆ, ਪੰਜਾਹ ਹਜ਼ਾਰ ਖਰਚਾ।
ਹੋਲੀ ਦਾ।
ਹੂੰ
ਆ ਗਿਆ ਹੁਣ।
ਫਿਰ ਇਹ ਹੋਲੀ ਜ਼ਿਆਦਾ ਮਨਾਉਂਦੇ ਆ ਇਹ।
ਇਹਨਾਂ ਕੋਲ ਹੋਰ ਜੇ ਦਾਰੂ ਮੁੱਕਲੀ ਹੋਈ ਤਾਂ ਠੀਕ ਹੈ, ਜੇ ਨਾ ਮੁੱਕੀ ਹੋਈ ਫਿਰ ਅੱਜ ਫੇਰ ਨਹੀਂ ਉੱਠਦੇ ਸ਼ਾਮ ਤੱਕ ਦੇਖ ਲਈ।
ਹਾਂ, ਫਿਰ ਉਹ ਮਕਾ ਕੇ ਉੱਠਣਾ ਨੇ।
ਮੁੱਕਲੀ ਮੈਂ ਤਾਂ ਕਿਹਾ ਲੰਬੂ ਨੂੰ ਮੈਂ ਲੁਕੋ ਦੇ, ਮੈਂ ਤਾਂ ਆਹ ਕੰਮ ਹੋਣਾ ਇਹ।
ਆ ਠੀਕ ਹੈ।
ਹੈਂ, ਪੇਟੀ ਚੱਕੀ ਹੋਣੀ ਫਿਰ।
ਹਾਂ,
ਲੈ ਪੇਟੀ ਇੱਥੇ ਇੱਕ ਪੇਟੀ ਮੈਂ ਕਹਿੰਦਾ ਇੱਕ ਪੇਟੀ।
ਹਾਂ, ਕਿੰਨੇ ਬੰਦੇ ਆ
ਬੰਦੇ ਬਾਰਾਂ।
ਦੋ ਦਿਨ ਹੋ ਗਏ, ਕੱਲ ਵੀ ਸ਼ਰਾਬੀ ਤੇ ਪਰਸੋਂ ਵੀ ਸ਼ਰਾਬੀ ਤੇ।
ਫਿਰ ਤਾਂ ਕਈ ਲੱਗ ਗਏ ਹੋਣੇ ਪੇਟੀ।
ਪਰਸੋਂ ਪਰਸੋਂ ਹੋਲੀ ਤੀ, ਇਹ ਚੌਥੇ ਸ਼ਾਮ ਨੂੰ ਹੋ ਗਏ ਸੈੱਟ,
ਹੂੰ
ਚਾ
ਹੂੰ ਚੌਦਾਂ ਦੀ ਤੀ।
ਇੱਕ ਦਿਨ ਪਹਿਲਾਂ ਹੀ। ਕਾਣੇ ਉਹਦੇ ਫਿਰ ਬਿੱਲੀ ਦੇ ਸਰਾਣੇ ਦੁੱਧ ਕਿੱਥੇ ਜੰਮਦਾ।
ਚਾਰ ਹਜ਼ਾਰ ਦਾ ਮੁਰਗਾ ਲਿਆ ਥਲੇ ਕੱਲ, ਚਾਰ ਹਜ਼ਾਰ ਦਾ।
ਲੈ
ਪਰਸੋਂ ਬੱਕਰਾ ਦਾ ਨੌ ਹਜ਼ਾਰ ਦਾ।
ਰਹਿਣ ਦੋ ਚੰਗੇ।
ਹੋਰ
ਤੁਸੀਂ ਖਾਈ ਜਾਓ ਆਲੂ। ਹੁਣ ਕਹੀ ਜਾਂਦਾ ਮੈਂ ਕਿੱਕਣਾ ਹੁਣ, ਕਹਿੰਦਾ ਠੀਕ ਆ ਜੀ, ਬਾਦੇ ਫਿਰਦੇ ਕੰਧਾਂ 'ਚ ਥਲੇ ਮੁੰਡੀ।
ਹੁਣ ਫਿਰਦੇ ਹੋਣੇ ਢਿੱਲੇ ਢਿੱਲੇ ਜਿਹੇ ਹੋਏ।
ਮੈਂ
ਹੂੰ,
ਮੈਂ ਹੁਣ ਫਿਰਦੇ ਹੋਣੇ ਢਿੱਲੇ ਮੂੰਹ ਕਰਕੇ।
ਹੋਰ
ਇਹ ਵੀ ਬਸ ਕਰਿਆ ਬਈ ਆ।
ਚੱਲ ਨਹੀਂ ਹੋਣਾ ਕੰਮ, ਲੇਟ ਹੋ ਗਿਆ। ਇੰਨੇ ਇੰਨੇ ਚਾਰ ਚਾਰ ਪਰਚੀਆਂ ਕਰ ਦੇਣੀਆਂ ਇਹਨਾਂ ਪੰਜ ਉੱਦਣ ਦੀਆਂ।
ਹਾਂ ਹਾਂ, ਚਾਰ ਪਰਚੀਆਂ।
ਖੂਹ ਦਾ ਪਾਣੀ ਥੱਲੇ ਜਾਣ ਲੱਗ ਗਿਆ ਨਾ।
ਹੈਂ
ਖੂਹ ਦਾ ਜਾਂ ਤਾਂ ਫਿਰ ਚਬੱਚੇ ਦਾ ਨਹੀਂ ਇਹਦੇ ਵਿੱਚ ਹੁਣ ਪੈਂਦਾ ਹੋਣਾ। ਅੱਗੇ ਚਬੱਚੇ ਦਾ ਪੈ ਕੇ ਉੱਪਰ ਆਈ ਜਾਂਦਾ ਤਾ।
ਹੂੰ, ਹੁਣ ਮੋਟਰ ਵੀ ਨੀ ਚਲਾਈ ਆਪਾਂ ਨੇ।
ਬਹੁਤ ਥੱਲੇ ਚੱਲ ਗਿਆ ਪਾਣੀ ਉਹ।
ਆਹ
ਮੋਟਰ ਖੜੀ ਨੂੰ ਕਿੰਨਾ ਚਿਰ ਹੋ ਗਿਆ?
ਹਾਂ, ਉਹਦੇ 'ਚ ਨਾ ਚਾਚੇ, ਉੱਥੇ ਵਾਲੇ ਮੋਟਰ ਵਾਲੇ ਉਹਦੇ ਵਿੱਚ ਚੱਠੇ 'ਚ ਉਹਦੇ ਪਾਣੀ ਖੜਾਇਆ ਨਾ ਕਰੋ।
ਹੂੰ ਕੱਢ ਦੇਵੇ ਉਹਦੇ ਬਾਅਦ ਪੀੜ ਹੋ ਜਾਣੀ ਨਹੀਂ ਉਹਦੇ ਚ।
ਨਹਾਉਣਾ ਨਾ ਜਾ ਕੱਢ ਦੇਵੇ ਉਹ ਸਾਲਾ ਟੈਲਾਂ ਪਰ ਨਾ। ਹਾਂ, ਮੈਂ ਹੁਣ ਸਾਫ਼ ਕਰਕੇ ਆਇਆ, ਦਿਲ ਮੇਰੇ ਹੱਥਾਂ ਨੂੰ ਪੀੜ ਪੀੜੇ ਹੋਏ ਬਣਾ ਦੇ।
ਹਾਂ ਹਾਂ,
ਮੈਂ
ਤਾਂ ਹੀ ਮੈਂ ਕਹਿੰਦਾ ਵੀ ਜਦੇ
ਉਹਨੂੰ ਕੱਢ
ਕਰਕੇ ਆਇਆ ਹੁਣ
ਨਹਾਤਾ ਪਾਣੀ ਕੱਢ
ਦੇ ਕਰੋ,
ਸਾਫ਼, ਉਹ ਤਾਂ
ਦੇਵੇ ਬਸ।
ਉਹਨੂੰ ਪਾਣੀ ਕੱਢ ਕੇ ਨਾ ਉਹਨੂੰ ਦੁਪਹਿਰੇ ਧੁੱਪ ਲੱਗ ਗਈਆਂ ਇੱਕ ਦੋ, ਇੰਨੇ 'ਚ ਫੇਰ ਭਰ ਲਾ ਚਾਹੋ, ਬੇਫ ਫਰਕ ਹੈ ਉਹਦਾ।
ਉਹ ਤਾਂ ਕੱਢ ਦੋ ਜਦੇ। ਹਾਂ ਹਾਂ, ਹਲੇ ਤਾਂ ਲੋੜ ਵੀ ਨਹੀਂ ਹੈਗੀ ਇੰਨੀ, ਹਲੇ ਕਿਹੜੇ ਕੋਈ ਗਰਮੀ ਆ।
ਹਾਂ ਹਾਂ,
ਉਹ ਤਾਂ ਉਦਣ
ਬਾਅਦ ਚ ਜੀਰੀ ਜੂਰੀ ਨੂੰ ਚੱਲਣੀ ਮੋਟਰ ਫੇਰ ਆ।
ਫੇਰ ਇਹਦੀ ਉਧਰ ਵੀ ਜੀਰੀ ਲਾ ਦੇਣੀ, ਫਿਰ ਉਧਰ ਰੋਜ਼ੇ ਮੋੜ ਚੱਲ ਪਏ ਕਰਨੀ।
ਉਹੀ ਫਿਰ ਉਹ ਕਹਿੰਦਾ ਵੀ ਗਾਹਾਂ ਨੂੰ ਚੱਲੇ ਕਰਨੀ ਜਦ ਗਾਹਾਂ ਨੂੰ।
ਹੂੰ, ਉਹਦੇ ਬੂਟੇ ਪਟਾ ਹੋ ਗਏ, ਖੇਤ ਬਾਅਦ ਤਾਂ ਕੱਲ।
ਹੂੰ।
ਹੁਣ ਮੱਕੀ ਮੱਕੀ ਦੇ ਦੇ, ਮੱਕੀ ਦਾ ਟਾਈਮ ਹੈਗਾ ਚਾਚੇ ਹਲੇ।
ਆ ਮੱਛਰ ਜਿਹਾ ਹੀ ਬਹੁਤ ਹੋ ਗਿਆ ਨਾ।
ਮੱਕੀ ਕਿਹੜੇ ਸਹੁਰੇ ਨੇ ਪੁੱਛਣੀ ਆ, ਚਾਰ ਰੁਕਣੀ ਪਿਆ।
ਚੱਲ ਹੁਣ ਬੀਜੀ ਵੀ ਗਿਆ ਹੋਰ ਉਹ ਖੇਤ ਚ ਬੂਟਿਆਂ ਵਾਲੇ ਚ।
ਕਾਹਦੇ ਮਾਂ
ਜੀਰੀ ਲਾ ਦੋ।
ਬੀਜ ਦੋ, ਡੰਗਰਾਂ ਨੂੰ ਥੋੜੇ ਆਪਣੇ ਤਾਂ ਕੰਮ ਆਊਗੀ ਉਹ।
ਹਾਂ ਹਾਂ,
ਬੀਜ ਦੋ।
ਜੇ ਉੱਥੇ ਮਾਂਹ ਮੂੰਹ ਬੀਜ ਤੇ ਮੂੰਗੀ, ਉੱਥੇ ਬੈਣਾ ਦਾ ਨਹੀਂ ਪਤਾ ਫਿਰ ਭਰੋਸਾ, ਜਿੱਦਾਂ ਬੈਣਾ ਇੱਕ ਦਿਨ ਆ ਗਈਆਂ।
ਬੈਣਾ ਤੁਸੀਂ ਕਹਿੰਦਾ ਬੈਣਾ ਦਾ ਇਲਾਜ ਹੈਗਾ ਕਿ ਮੂੰਗੀ ਬੀਜਣੀ, ਮੂੰਗੀ ਬੀਜ ਦੋ।
ਹਾਂ, ਅੱਛਾ,
ਸਮਝਿਆ ਗੱਲ? ਮੂੰਗੀ ਵਧੀਆ ਰਹਿਣੀ ਮੱਕੀ ਨਾਲੋਂ।
ਸਾਲੇ ਬੈਣਾ ਨੇ ਇੱਕੋ ਦਿਨ ਹੀ ਖਾਇਆ ਨਹੀਂ ਜੇ ਆ ਗਈਆਂ।
ਉਹ ਕੁਛ ਨਹੀਂ ਹੁੰਦਾ ਹੈਗਾ, ਦੋ ਸੌ ਦੀ ਰੱਸੀ ਲਾ ਦੋ ਆਲੇ ਦੁਆਲੇ ਬਸ, ਬੈਣ ਕਿੱਥੇ ਬੈਠ ਜੂਗੀ?
ਅੱਛਾ।
ਇੱਕ ਗੋਲਾ ਤਿੰਨ ਵਾਰੀ ਘੁੰਮ ਜਾਂਦਾ ਕਿੱਲੇ ਦੇ ਆਲੇ ਦੁਆਲੇ, ਦੋ ਸੌ ਦੀ ਰੱਸੀ ਲੱਗਣੀ ਨਹੀਂ ਉੱਥੇ
ਹੂੰ,
ਕਿਆ ਲਾਉਣਾ ਹੈ?
ਮੂੰਗੀ ਨੂੰ।
ਹਾਂ,
ਸਮਝਿਆ ਗੱਲ?
ਕਡਾਰ ਬਹੁਤ ਬੜੀ ਆ, ਘੱਟ ਤੇ ਘੱਟ ਪੰਦਰਾਂ ਸੋਲਾਂ ਦੀ।
ਉਹ ਪਈ ਬੜੀ ਹੋਵੇ, ਥੈਲੇ ਲਾ ਦੋ ਪੰਜ ਵਾਲੇ, ਮੂੰਹ ਉੱਥੇ ਨਾ ਆ ਗਈ ਉਹ।
ਰੱਸੀ ਦੇ ਨਹੀਂ ਆਉਂਦੇ ਨੇੜੇ, ਰੱਸੀ ਦੇ ਨੇੜੇ ਨਹੀਂ ਆਉਂਦੇ।
ਰੱਸੀ ਲਾ ਦੋ, ਰੱਸੀ ਦੇ ਨੇੜੇ ਨਹੀਂ ਆਉਂਦੀ।
ਹੂੰ।
ਆਹੋ।
ਡੰਡੇ ਵੱਢ ਲੋ ਥਲੇ ਬੰਦੇ ਦੇ ਬੜੇ ਬੜੇ, ਤਿੰਨ
ਹੂੰ ਹੂੰ ਹੂੰ
ਥੈਲੇ ਲਾ ਦੋ।
ਰੱਸੀਆਂ ਘੁਮਾ ਦੋ ਉਹਦੇ ਚ ਨੂੰ, ਇੱਕ ਹੇਠਾਂ ਥੋੜੀ ਇੰਨੀ ਛੱਡ ਕੇ, ਇੱਕ ਉਹਦੇ ਉੱਪਰ, ਇੱਕ ਉਹਦੇ ਉੱਪਰ। ਮ- ਇਹ ਨਾ ਵੜਦੀ ਆ ਕੇ ਬੈਣ।
ਚੱਲ ਦੇਖਦੇ ਆ। ਮੇਰੇ ਸਾਲਾ ਵੀ ਹਾਲੇ ਆਏ ਦੇ ਗੱਲ ਵੀ ਸਿਆੜ ਕੱਢ ਕੇ ਦੂਏ ਤਰ੍ਹਾਂ ਵੀ ਫਿਰ ਬੀਜਦੀ ਉੱਪਰ ਬੈਡੀ ਜੇ ਬਣਾ ਕੇ।
ਕਾਹਦੇ ਬੈੱਡ ਬਣਾ ਕੇ ਬੀਜ ਦੋ।
ਹਾਂ, ਫਿਰ ਪਾਣੀ ਲਾਉਣਾ ਸੌਖਾ ਹੈ, ਜੇ ਖਾਲਾ ਖਾਲਾ ਪਾਣੀ ਲਾ ਦੇ, ਜੇ ਪਾਣੀ ਲਾਉਣਾ ਪੈ ਪਾਣੀ ਵੀ ਲਾਉਣਾ ਪੈ ਜਾਵੇ।
ਹਾਂ, ਉਹ ਲੋਟ ਹੈ, ਮੂੰਗੀ ਬੀਜ ਦੋ।
ਚੱਲ ਦੇਖਦੇ ਹਾਂ।
ਧੁੱਪ ਕਿੰਨੀ ਤੇਜ਼ ਹੋਈ।
ਮੱਕੀ ਨਾ ਬੀਜਿਓ ਯਾਰ, ਮੱਕੀ ਛੱਡੋ ਪਰਾਂ।
ਆ ਮੱਕੀ ਤਾਂ ਬਹੁਤ ਬਿਜਾਈ ਹੋ ਗਈ ਮੱਕੀ ਦੀ।
ਮੱਕੀ ਦੀ ਬਿਜਾਈ ਬਹੁਤ ਹੋ ਗਈ, ਮੂੰਗੀ ਬੀਜ ਦੋ ਇਹਨਾਂ ਨੂੰ।
ਹੂੰ ਹੂੰ
ਕੱਪੜੇ ਦੇ ਲਾ ਕਿੱਥੇ ਸੁੱਕਣੇ ਪਾਏ ਹੋਏ ਨੇ।
ਬੋਲੇ ਕੱਪੜੇ ਸੁਕਾਉਣੇ ਹੀ ਹੈ।
ਇੱਥੇ ਪਾ ਦੇ, ਫਾਲਿਆਂ ਪਾ ਦੇ, ਤੇ ਪਰਾਲੀ ਪੇ ਪਾਏ।
ਉਹ ਪਾਏ ਵੇ ਠੀਕ ਤੇ ਹਵਾ ਨੇ ਕਰਤੇ ਰਾਤ ਇਕੱਠੇ, ਹਵਾ ਬਹੁਤ ਆਈ ਰਾਤ।
ਨਾ ਨਾ ਤੈ ਵਰਤੀ ਆ ਇਹ।
ਮੂੰਗੀ ਬੀਜ ਦੋ ਹੈ ਓਏ, ਅਧਵਾੜ ਕਾ ਮੂੰਗੀ ਅਹ ਕਿੱਲਾ ਕਾ ਮੂੰਗੀ ਦਾ ਬੀਜ ਦੋ, ਅਧਵਾੜ ਕਾ ਬਾਹਾਂ ਦਾ ਬੀਜ ਦੋ, ਦੋ ਹੀ ਚੀਜ਼ਾਂ ਬੀਜ ਦੋ।
ਹਾਂ ਹਾਂ, ਉਹੀ ਦੇਖਦੇ ਹਾਂ।
ਬੁਕਿੰਗ ਅਸੀਂ ਕਰਾ ਦੂੰਗੇ ਤੁਹਾਡੇ ਤੋਂ,
ਸੱਠੂ
ਹੈਂ, ਠੀਕ ਹੈ।
ਬੁਕਿੰਗ ਅਸੀਂ ਕਰਾ ਦੂੰਗੇ ਪਹਿਲਾਂ, ਠੀਕ ਆ। ਤੇ ਉਹ ਹਸਵੀਰ ਕਹਿੰਦਾ ਤਾਂ ਗੁੜ ਲੈ ਕੇ ਆਉਣਾ, ਲਿਆਂਦਾ ਉਹਨੇ?
ਨਾ ਨਾ ਵਧੀਆ ਰਹਿਣੀ ਇਹ ਲੋਟ ਆ ਗਈ ਨਾ। ਇੱਥੇ ਵਾਲੇ ਆਪਣਾ ਹੀ ਗੁੜ ਬਣਿਆ ਪਿਆ।
ਨਾ ਮੈਨੂੰ ਕਹਿੰਦਾ, ਕਹਿੰਦਾ ਉੱਧਰ ਤੇ ਪਤਾ ਨਹੀਂ ਕਿੱਥੇ ਤੇ ਪਰਸਾਲੀ ਸਾਈਡ ਤੇ ਪਤਾ ਨਹੀਂ।
ਉਹ ਖਬਰੇ ਲਿਆਉਣਾ, ਇਹਨੇ ਸਾਰੀਆਂ ਗੱਲਾਂ ਸੁਣ ਲਈਆਂ ਇਹਦੀਆਂ।
ਹਾਂ,
ਉਹਦੇ ਵੀ ਗੱਲਾਂ ਹੀ ਆ।
ਹਾਂ
ਮੈਨੂੰ ਕਹਿੰਦਾ, ਕਹਿੰਦਾ ਦਸ ਬੀਜ ਮੰਗਾਉਣਾ ਹੋਇਆ।
ਨਾ
ਤੇ ਚੰਗਾ ਰਿਹਾ, ਮੈਂ ਤਾਂ ਉਹਦੇ ਆਖਰੇ ਨਹੀਂ ਰਿਹਾ।
ਤੂੰ ਆਪਣਾ ਲਿਆ ਜਾ ਕੇ ਜਾ ਬਸ ਫਿਰ।
ਲਿਆਂਦਾ। ਮੈਂ ਚੱਲ ਦਸ ਕਿਲੋ ਲੈ ਲੂੰਗਾ ਜੇ ਲਿਆ ਤੁਸੀਂ ਲਿਆਂਦਾ ਹੋਇਆ।
ਪਰਸ।
ਆਜੀ ਕਿੱਥੇ ਲੈਂਦਾ?
ਗੁੜ ਅਹ ਗੁੜ ਵਰਤਣਾ ਚਾਹੀਦਾ ਜ਼ਮੀਨ ਛੱਡ ਕੇ, ਹੈ ਨਹੀਂ।
ਹੂੰ ਹੂੰ ਚਾਹੀਦਾ ਜੀ। ਆ ਲੋਗੋ ਲਾਤਾ ਜੌਂਡੀਅਰ ਦਾ,
ਹਾਂ, ਇਹ ਜਿੱਦਾਂ ਲਾਇਆ ਵਾ।
ਜਦ ਲੱਗਿਆ ਪਤਾ ਜੌਂਡੀਅਰ ਚ ਹੈ।
ਹੂੰ।
ਠੀਕ ਹੈ।
ਗੱਡੀ ਪਰ ਵੀ ਲਾਇਆ ਤਾਂ ਉਹ ਕਿਸੇ ਕਾਰਨ ਕਰਕੇ ਪੱਟਣਾ ਪੈ ਗਿਆ।
ਹਾਂ, ਮੈਂ ਵੀ ਖੇਤਾਂ ਜੋਗੀ ਰਹਿ ਗਿਆ ਹੁਣ, ਬਾਹਰ ਅੰਦਰ ਤਾਂ ਘੱਟੇ ਜਾਂਦਾ ਹਨਾ।
ਨਾ ਨਾ, ਬਾਹਰ ਅੰਦਰ ਹੈ ਨਹੀਂ ਲਿਜਾਣੇ ਜੋਗਾ ਇਹ।
ਹੂੰ,
ਪੰਦਰਾਂ ਹਜ਼ਾਰ ਦਾ ਚਲਾਨ ਕਰਦੇ ਆ, ਨਾਲ ਤੁਰ ਕੇ ਤੋਰ ਕੇ ਭੇਜਦੇ ਆ, ਬੌਂਡ ਵੀ ਕਰਦੇ ਨਾਲ।
ਹਾਂ ਇਹ ਤਾਂ ਹੈ।
ਬਹੁਤ ਉਹ ਯਾਰ ਬਣਾਏ ਕੰਪਨੀ ਨੇ ਦੂਏ
ਫਿਰ ਬਣਾਏਗਾ ਤੇ ਕੰਪਨੀ ਨੇ ਇਹ। ਹਾਂ,
ਆ
ਸਿੰਪਲ ਸਲਾਂਸਰਾਂ ਨੂੰ ਆ। ਹੁਣ ਮੇਰੀ ਸੁ- ਸੁਣਦਾ ਸਹੀ, ਆਪਾਂ ਤਾਂ ਹੁਣ ਸ਼ੌਂਕ ਨੂੰ ਲਾਇਆ ਹੋਇਆ, ਠੀਕ ਆ।
ਫਿਰ ਤੁਹਾਨੂੰ ਨਹੀਂ ਵੀ ਦੂਏ ਲਾਓ।
ਹੁਣ ਜਿਹੜੇ ਪਟਾਕੇ ਮਾਰਦੇ ਜਾਂਦੇ ਉਹਨਾਂ ਦੇ ਕਿਹੜੇ ਮੂੰਹ ਪਰ ਲਿਖਿਆ ਹੋਇਆ ਵੀ ਇਹ ਪਟਾਕੇ ਵਾਲੇ ਆ। ਹੁਣ ਆਪਾਂ ਤਾਂ ਜਾਣਾ ਆਪਣੀ ਸਪੀਡ ਤੇ ਚਾਲੀ ਤੇ, ਚਾਲੀ ਤੇ ਇਹਦੀ ਕੋਈ ਆਵਾਜ਼ ਨਹੀਂ ਹੈਗੀ, ਕਰ ਜਾਂਦਾ ਕੋਈ ਭੁਗਤ ਨਹੀਂ ਕਿਸੇ ਨੂੰ ਪੈ ਜਾਂਦੀ ਆ,
ਹੂੰ ਹੂੰ
ਹੂੰ ਹੂੰ ਉਹਦਾ ਜਦੇ ਫਿਰ ਰੇਸਾਂ ਦੇ ਦੇ ਕੇ ਦੇਖਦੇ ਐ।
ਉਹ ਸਾਰੇ ਹੀ ਰਗੜੇ ਜਾਂਦੇ ਫਿਰ। ਆਹ ਚੱਕਰ ਆ। ਹਾਂ, ਹੁਣ ਪਟਾਕਾ ਤਾਂ ਇਹਨੇ ਵੀ ਮਾਰਨਾ ਜੇ ਮਰਾਊਂਗਾ ਤੂੰ, ਜੇ ਮਰਾਊਂਗਾ ਤਾਂ ਜੇ ਯਾਰ ਉਹੀ ਗੱਲ ਆ, ਉਹ ਮਾਰਦੇ ਆ ਇਹ।
ਜੇ ਸਲਾਂਸਰ ਹੈ ਪਟਾਕੇ ਵਾਲਾ, ਪਰ ਸਾਲਾ ਉਹ ਵੀ ਕਿਆ ਕਰੇ, ਸਾਡੇ ਵਾਲਾ ਮਾਰ ਦਿੰਦਾ ਪਟਾਕਾ ਤਾਂ ਉਹਨੂੰ ਸਲਾਂਸਰ ਵੀ ਦੂਆ ਹੀ ਲੱਗਿਆ ਉਹਨਾਂ ਨੇ ਕੰਪਨੀ ਦਾ।
ਇਹਨਾਂ ਨੂੰ ਸੁੱਚ ਜਿਹੜੀ ਲਾਤੀ ਨਾ ਚਾਚੇ, ਆਹ ਜਿਹੜੇ ਪੁਰਾਣੇ ਸਟੈਂਡਰਡ ਹੁੰਦੇ ਸੀ ਉਹਨਾਂ ਨੂੰ ਆਹ ਸੁੱਚ ਨਹੀਂ ਸੀ ਹੁੰਦੀ,
ਹਾਂ
ਹਾਂ, ਇਹ ਸੁੱਚ ਮਾਰਦੀ ਐ।
ਲਾਈਟਰ ਨਹੀਂ ਹੁੰਦੀ ਸੀ। ਲਾਈਟਰ ਬੁਲਟ ਪੁਰਾਣਾ ਮਾਰਦਾ ਹੁੰਦਾ ਪਟਾਕੇ, ਸਟੈਂਡਰਡ ਨਹੀਂ ਤਾਂ ਮਾਰਦਾ, ਜਿੰਨਾ ਮਰਜ਼ੀ ਰੇਸ ਤੂੰ ਦੇਈ ਜਾ ਉਹਦੀ, ਜੋ ਮਰਜ਼ੀ ਸੁੱਚ ਕੱਟੀ ਜਾ, ਉਸ ਉਹ ਮਾਰਦਾ ਨਹੀਂ ਤਾਂ ਹੁੰਦਾ।
ਹੂੰ
ਇਹ ਨਾ ਆਹ ਜਿਹੜੀ ਸੁੱਚ ਲਾਤੀ ਸੀ ਆਪਾਂ, ਆਹ ਮਾਰਦੀ ਪਟਾਕੇ।
ਹੁਣ ਸਾਡੇ ਦੇਖੋ ਸਲਾਂਸਰ ਨਾਲ ਦਾ ਹੈ, ਉਹ ਪਿਛਲਾ ਵੀ ਨਾਲ
ਜਾਣੀ ਤੈਨੂੰ
ਹਾਂ, ਬੈਂਡ ਵੀ
ਦਾ,
ਹਾਂ
ਤੁਹਾਡਾ ਨਾਲ ਦਾ। ਹਾਂ, ਮਾਰਦੇ ਆ
ਪਟਾਕਾ ਸਾਲਾ ਉਹ ਵੀ ਮਾਰ ਦਿੰਦਾ, ਨਾਲੇ ਆਵਾਜ਼ ਨਹੀਂ ਆਈ।
ਮਾਰਦਾ ਨਾ ਤੇਰਾ ਹੋਇਆ ਚੱਲਣ ਕਦੇ ਤਾਂ।
ਭਰਾਵਾ, ਹਲੇ ਰੱਬੇ ਬਚਾਵੇ, ਹਲੇ ਨਹੀਂ ਹੋਇਆ ਹੈਗਾ, ਹੋਵੇ ਵੀ ਨਾ।
ਅੱਛਾ
ਚਾਚੇ ਵਾਲਾ ਹੋਇਆ ਤਾਂ ਇੱਕ ਵਾਰ ਨਹੀਂ ਕਰਾਇਆ ਤਾਂ
ਅੱਛਾ
ਨਹੀਂ ਕਰਾਇਆ ਤਾਂ
ਅੱਛਾ।
ਮੈਂ ਨਾ ਬੋਲਟ ਲੈ ਗਿਆ।
ਨਹੀਂ। ਵੀ ਬਿੰਦਰ ਮੇਰੀ ਗੱਲ ਸੁਣ, ਜਦ ਹੁਣ ਮੰਨ ਕੇ ਚੱਲ ਵੀ ਕੰਪਨੀ ਦਾ ਸਲਾਂਸਰ ਕੰਪਨੀ ਦਾ, ਤੇਰਾ ਜਿਹੜਾ ਉਹ ਬੈਂਡ ਹੈ ਮੂਹਰੇ ਇੰਜਣ ਤੇ, ਉਹ ਵੀ ਕੰਪਨੀ ਦਾ, ਪਿੱਛੇ ਉਹ ਵੀ ਉਹਨਾਂ ਦਾ ਏਜੰਸੀ ਵਾਲਿਆਂ ਦਾ ਹੀ ਹੈ
ਹਾਂ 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 ਠੀਕ ਹੈ। ਹਾਂ
ਹੂੰ,
ਜਿਹੜਾ ਨਾਲ ਆਉਂਦਾ ਮੋਟਰਸਾਈਕਲ ਨੂੰ, ਫਿਰ ਉਹਦਾ ਚਲਾਨ ਕਾਹਤੇ ਹੋਊਗਾ?
ਹਾਂ ਹਾਂ ਬਈ ਜਦ ਸੁੱਚ ਯਾਰ, ਉਹ ਸੁੱਚ ਤੇ ਜਦ ਇੱਕ ਵਾਰ ਸਾਰਾ ਕੁਝ ਬੰਦ ਹੋ ਗਿਆ, ਉਹਨੇ ਐਟੋਮੈਟਿਕ ਚੱਕਣਾ ਏ।
ਫਿਰ ਇਹਦੇ ਬਾਅਦ ਲੈਣੇ ਵਾਲੇ ਦਾ ਕਸੂਰ ਤਾਂ ਕੋਈ ਨਹੀਂ।
ਹਾਂ, ਉਹਨੇ ਉਹੀ ਮਾਰ ਕੇ ਦੇਖਣਾ ਬਸ।
ਲੈਣੇ ਵਾਲਾ ਤਾਂ ਕੋਈ ਨਹੀਂ ਯਾਰ। ਹੋਰ ਦੱਸ ਮੁਲਕ ਹੁਣ ਚੱਲ ਆਹ ਤਾਂ ਪੁਰਾਣੇ ਮਾਡਲ ਵਾਲਾ ਹਨਾ, ਵੀ ਜਿੱਦਾਂ ਪਹਿਲਾਂ ਆਉਂਦਾ ਸੀਗਾ ਸਿੱਧੇ ਗੇਅਰ ਵਾਲਾ, ਇਹ ਪੁਰਾਣਾ ਮਾਡਲ ਆ ਮੰਨ ਕੇ ਚੱਲ ਵੀ ਜਿਹੜੇ ਵੀਹ ਤੱਕ ਆਏ ਆ, ਵੀਹ ਇੱਕੀ ਤੱਕ, ਠੀਕ ਆ।
ਹੂੰ ਹੂੰ
ਹੁਣ ਆ ਗਏ ਦੂਜੇ ਇੰਜਣ ਵਾਲੇ, ਉਹਨਾਂ ਨੇ ਇੰਜਣ ਚੇਂਜ ਕਰਤਾ, ਉਹਨੂੰ ਕਿੱਕੇ ਨਹੀਂ ਹੈਗੀ, ਕਿੱਕ ਦਾ ਕੰਮੇ ਮੁਕਾਤਾ, ਠੀਕ ਆ।
ਹੂੰ
ਆ ਬੈਂਡ ਦਾ ਵੀ ਉਹਨਾਂ ਦਾ ਹੋਆ ਫਰਕ ਹੈ, ਹੈ ਲਾਈਟਾਂ ਦਾ ਵੀ ਫਰਕ ਆ।
ਫਰਕ ਹੈ ਚੌਰਸ ਦਾ ਬੈਂਡਾਂ ਨੂੰ।
ਉਹ ਮੁਲਕ ਉਹਨੂੰ ਦੂਜਾ ਬੈਂਡ ਪਵਾਈ ਜਾਂਦਾ, ਦੇਖ ਲਾ, ਉਹ ਵੀ ਮੋਡੀਫਾਈ ਕਰਨ ਲੱਗ ਗਏ।
ਹੂੰ
ਹੋਰ
ਯਾਰ ਹੁਣ ਬਾਜੀ ਬਾਈ ਰੋਪੜ ਨੂੰ ਦੇਖਿਆ ਕੋਈ ਬੁਲਟ ਕੋਲ ਲੱਗਦਾ ਇਹ, ਪਤਾ ਵੀ ਨਹੀਂ ਲੱਗਦਾ ਇਹ ਬੁਲਟ ਜਾਂਦਾ ਏ, ਆਮ ਮੋਟਰਸਾਈਕਲ ਵਾਂਗੂ ਆਵਾਜ਼ ਆਉਂਦੀ।
ਗੱਗੇ ਵਾਲਾ ਆਇਆ ਵਾਂ, ਗੱਗੇ ਵਾਲਾ ਪਤਾ ਨਹੀਂ ਲੱਗਦਾ ਹੈਗਾ।
ਗੱਗੇ ਵਾਲਾ ਸਾਡੇ ਵਾਲਾ ਤਾਂ ਨਹੀਂ ਪਤਾ ਲੱਗਦਾ, ਪਟਾਕਾ ਪਤਾ ਨਹੀਂ ਕਾਹਦੇ ਮਾਰ ਸਾਲੇ ਨਾ ਹੱਥਾਂ ਰੂਈ ਦੇ ਦੇਵੇ ਉਹਦੇ।
ਹਾਂ,
ਆਹ
ਨਾ ਮੈਂ ਤਾਂ ਇਹਦਾ ਉਹ ਕਰਾਇਆ ਹੋਇਆ, ਮੈਂ ਨਾ ਇੱਥੇ ਫਿਰ ਜਦ ਕਿਤੇ ਰੋਪੜ ਰੋਪੜ ਜਾਣਾ ਹੁੰਦਾ, ਦੇਖ ਆਹ ਸਰਾਖ ਕਰਾਇਆ ਵਾ ਨਾ, ਇਹਦੇ ਵਿੱਚ ਨਾ ਜਾਮੇ ਵਾਲੀ ਉਹ ਪਾਈ ਮੈਂ ਸਲਾਂਸਰ ਵਾਲੀ ਜਾਲੀ,
ਹਾਂ
ਹਾਂ
ਜਾਲੀ ਪਵਾ ਉਹ ਕ- ਪਾ ਕੇ ਉੱਪਰ ਦੇ ਨਟ ਕੱਸ ਕੇ ਸਰਾੜ ਜੀ ਚੜ ਜਾਂਦੀ ਹੈ, ਜਮੀ ਗੂੰਗਾ ਹੋ ਜਾਂਦਾ,
ਅੱਛਾ।
ਫੇਰ ਨੀ ਪਤਾ ਲੱਗਦਾ ਇਹਦਾ, ਬਾਅਦ ਜਮੀ ਘਟ ਜਾਂਦੀ ਇਹਦੀ।
ਘੱਟ ਤਾਂ ਤੁਸੀਂ ਵੀ ਨਹੀਂ ਹੈਗੇ ਹੁਣ ਭੈਣ ਹੁਣ ਕਾਹਨੂੰ ਕੱਢੀ ਆ ਪਲਾਸਟਿਕ ਦੀ ਉਹ ਫਿਰ
ਯਾਰ ਯਾਰ ਹੁਣ ਮੈਂ ਕਿੰਨੀ ਕੁ ਆਵਾਜ਼, ਹੁਣ ਮੈਂ ਆਈ ਕਿੰਨੀ ਕੁ ਆਵਾਜ਼ ਆ, ਨਾਰਮਲ ਤੇ ਹੈ ਹੀ ਕੋਈ ਆਵਾਜ਼ ਇਹਦੀ।
ਨਾ ਨਾ ਨਾਲੇ ਯਾਰ ਖੇਤਾਂ 'ਚ, ਖੇਤਾਂ ਤੱਕ ਜਾਣਾ ਇਹਨੇ, ਵੱਧ ਤੋਂ ਵੱਧ ਮੋਟਰ ਤੱਕ ਜਾਣਾ।
ਜੇ ਰਾੜ ਪਾਉਂਗੇ ਫਿਰ ਤਾਂ ਪਾਉਣੀ ਇਹਨੇ। ਬਾਕੀ ਜੇ ਬੁਲਟ ਦਾ ਅੱਡਾ ਏ, ਕਾਲੇ ਦਾ ਪਿੰਡ ਆ।
ਪਟਾਕਾ ਮਾਰ ਦੂਗਾ ਹੁਣ, ਮਾਰੀਗਾ ਮਾਰੀ
ਹਾਂ ਮਾਰੂਗਾ, ਜੇ ਮਰਾਉਂਗੇ ਪੰਗੇ ਲਵਾਂਗੇ ਫਿਰ ਤਾਂ ਮਾਰੂਗਾ ਜੀ।
ਨਹੀਂ, ਫਿਰ ਮਾਰਨਾ ਨਹੀਂ ਚਾਹੀਦਾ ਯਾਰ।
ਉਹ ਮਾਰਦੇ ਆ ਪਹਿਲਾਂ ਸਾਲਾ ਇਹ ਜਾਂਦਾ ਜਾਂਦੀ ਮਾਰਦਾ ਹੁੰਦਾ ਤਾ।
ਆਏ ਆਏ ਰਾੜ ਪਵਾ ਕੇ ਫਿਰ
ਮਾਰਦਾ ਜੀ।
ਇਹਦਾ ਥੋੜਾ ਬੋਲਟ ਪਟਾਕਾ ਮਾਰਦਾ, ਮੇਰਾ ਪਟੀਨਾ ਹੀ ਮਰੀ ਜਾਂਦਾ,
ਚਲਾਨ ਕਰਦੇ। ਪੱਲੀ ਨਾਲ ਤਾਂ ਤਾਂ ਮਾਰਦਾ ਤਾਂ ਪਲੱਗ ਸ਼ਾਟ ਆ, ਜਾਂ
ਪਲੱਗ ਸ਼ਾਟ।
ਪਲੱਗ ਮਰੀ ਜਾਂਦਾ।
ਸਪਲੈਂਡਰ ਮਾਰ ਦਿੰਦਾ, ਸਪਲੈਂਡਰ ਮਾਰ ਦਿੰਦਾ ਕਈ ਵਾਰ, ਤੇਲ ਤੂਲ ਲੱਗ ਜਾਂਦਾ ਨਾ ਪਲੱਗ ਨੂੰ।
ਹੂੰ ਹੂੰ। ਆ ਮੇਰੇ ਵਾਲਾ ਮੋਟਰਸਾਈਕਲ ਆਹ ਪੈਸ਼ਨ ਪਰ ਜਿਵੇਂ ਨਿਆਣੇ ਲੈ ਜਾਂਦਾ ਉਧਰ ਉੱਪਰ ਤੇ ਬਹੁਤ ਮਾਰੇ ਕਰਦਾ ਤਾ।
ਹਾਂ ਹਾਂ
ਹਾਂ
ਜੇ ਰੇਸ ਦੇ ਕੇ ਇੱਕ ਵਾਰ ਡਾਊਨ ਕਰਕੇ ਰੇਸ ਦੇਣੀ ਦੁਬਾਰਾ।
ਯਾਰ, ਇਹ ਮੋਟਰਸਾਈਕਲ ਬੈਕ ਬਹੁਤ ਮਾਰਦੇ,
ਹਾਂ
ਇਹ ਨਾ ਤੈਨੂੰ
ਗੋਡਾ ਮਾਰ ਗਿਆ ਬੈਕ
ਹਾਂ ਹਾਂ।
ਦੱਸਦਾ ਨਾ, ਜਿੱਦਾਂ ਭਜਾਇਆ ਬਾਈ ਸੱਠ ਸੱਤਰ ਪਰ ਆ, ਜਦ ਆਪਾਂ ਨੇ ਰੇਸ ਛੱਡਣੀ ਆ,
ਆ ਗਿਆ ਨਾ।
ਹੂੰ
ਐ ਜਾਂਦੇ ਜਾਂਦੇ ਮਾਰੀ ਜਾਂਦਾ ਤੇ ਪਟਾਕੇ, ਉਹ ਬੰਦ ਕਰਾਏ ਇਹਦੇ।
ਹੂੰ
ਹਾਂ, ਇਹ ਕੰਮ ਆ ਯਾਰ, ਆਪਾਂ ਤਾਂ ਮਰਾਉਂਦੇ ਹੀ ਨਹੀਂ ਹੈਗੇ, ਲੋੜ ਹੀ ਨਹੀਂ।
ਪਟਾਕੇ ਨਹੀਂ ਮਾਰਨੇ ਚਾਹੀਦੇ ਇਹਨਾਂ ਨੂੰ।
ਆਪਾਂ ਚਾਲੀ ਪੰਤਾਲੀ ਪੰਜਾਹ ਵੱਧ ਤੇ ਵੱਧ, ਜੇ ਕਿਤੇ ਕਾਹਲੀ ਆ ਪੰਜਾਹ ਦੀ ਸਪੀਡ ਰੱਖ ਬਸ।
ਹੂੰ ਹੂੰ।
ਦੱਸਿਆ ਹੋਇਆ ਕਿਸੇ ਨੇ ਵੀ ਉਹ ਕਰਨੀ ਖੜੀ ਹੁੱਲੜਬਾਜੀ।
ਚਾਲੀ ਪਰ ਚਾਲੀ ਪਰ ਮੈਂ ਰੱਖਦਾ ਹੁੰਦਾ ਮੋਟਰਸਾਈਕਲ ਬਸ।
ਚਾਲੀ ਪੰਜਾਹ ਬਹੁਤ ਹੈ।
ਮੇਰਾ ਇੱਕ ਵਾਰ ਸਪਲੈਂਡਰ ਦਾ ਹੋਇਆ ਤਾਂ ਉਹ ਵੀ ਬੌਂਡ ਹੋਇਆ ਜਦ ਇੱਕ ਵਾਰ ਫਿਰ ਜਾਤੀ ਵਾਲੇ ਦਾ ਕਰਾਇਆ ਬੋਲਟ ਤਾਂ ਨਹੀਂ, ਮੈਂ ਨਾ ਬੋਲਟ ਲੈ ਗਿਆ, ਸੁਣ ਲਾ, ਉਹ ਵੀ ਤੈਨੂੰ ਕਿੱਸਾ ਦੱਸਦਾ।
ਅੱਛਾ। ਹੂੰ
ਮੇਰਾ ਜਨਮ ਦਿਨ ਤਾਂ ਉਦਣ, ਮੈਂ ਕਾਲੇ ਨੂੰ ਲਿਆ ਨਾਲ, ਚੱਲ ਅਸੀਂ ਕਿਤੇ ਜਾ ਕੇ ਆਏ। ਮੁੜ ਕੇ ਚਮਕੌਰ ਸਾਹਿਬ ਕੋਲੋਂ ਖੜਦੇ ਹੁੰਦੇ ਤੇ ਬਿੰਦਰ ਟ੍ਰੈਫਿਕ ਵਾਲੇ ਸਵਿਫਟ ਗੱਡੀ 'ਚ ਬੜਾ ਘੇਰਦੇ ਹੁੰਦੇ ਤੇ, ਹੁਣ ਵੀ ਸ਼ਾਇਦ ਖੜਦੇ ਹੋਣਗੇ, ਪਤਾ ਨਹੀਂ ਹੁਣ ਤਾਂ।
ਹੂੰ ਹੂੰ। ਅੱਛਾ।
ਬਾਈ ਉਹ ਖੜੇ, ਅਸੀਂ ਦੇਖ ਲਏ। ਕਾਲਾ ਕਹਿੰਦਾ ਪੁਲਿਸ ਵਾਲੇ ਖੜੇ ਆ। ਮੈਂ ਕਿਹਾ ਚੱਲ ਵਿੱਚ ਨੂੰ ਮਾਣੇ ਮਾਜਰੇ ਕਿਹਨੂੰ ਘੁੰਮ ਕੇ ਚੱਲਦੇ।
ਹਾਂ।
ਅਸੀਂ ਉੱਥੇ ਤੇ ਮੋੜਿਆ, ਉਹ ਮੇਰੇ ਤੇ ਨਾ ਸਾਲਾ ਗੇਅਰ ਗੇਅਰ ਕੱਢਣ ਲੱਗਿਆ ਜਦ ਸਾਲੀ ਰੇਸ ਦੇ ਹੋ ਗਈ, ਬੰਦ ਨਹੀਂ ਹੋਇਆ।
ਬੰਦ ਹੋ ਗਿਆ। ਹਾਂ।
ਉਹਨਾਂ ਨੂੰ ਐ ਹੋ ਗਿਆ ਵੀ ਸਾਨੂੰ ਦੇਖ ਕੇ ਰੇਸ ਦਿੱਤੀ ਨੇ ਪੁਲਿਸ ਵਾਲਿਆਂ ਨੂੰ।
ਅੱਛਾ। ਹਾਂ ਹਾਂ ਹਾਂ।
ਬਾਈ ਜੂੰ ਲਾਈ ਉਹਨਾਂ ਨੇ ਗੱਡੀ ਮਗਰ।
ਅੱਛਾ।
ਅਸੀਂ ਆਪਣੀ ਚਾਲ ਤੇ ਜਾ ਰਹੇ, ਸਾਨੂੰ ਐ ਵੀ ਇਗਨੋਰ ਕਰਤਾ ਉਹਨਾਂ ਨੇ ਵੀ ਦੇਖਿਆ ਨਹੀਂ ਸਾਨੂੰ।
ਹਾਂ।
ਜਾ ਕੇ ਉਹਨਾਂ ਨੇ ਥੋੜੀ ਜਿਹੀ ਗਾਹਾਂ ਜਦ ਅਸੀਂ ਨਹਿਰ ਵਾਲੇ ਰੋਡ ਨੂੰ ਚੜ੍ਹ ਜਾ ਕੇ ਗੱਡੀ ਮੂਹਰੇ ਲਾ ਲਈ।
ਹੂੰ।
ਹੈਂ, ਰੇਸ ਮਾਰ ਕੇ ਆਏ ਸਾਨੂੰ। ਮੈਂ ਕਿਹਾ ਨਹੀਂ ਜੀ, ਹੈਂ ਦੇਖਿਆ ਸੀ ਜੇ ਉਹ ਫਲਾਣਾ ਦੇ ਚੱਲ ਜੀ।
ਹਾਂ।
ਜਦ ਉਹਨਾਂ ਨੇ ਕਰਿਆ, ਫਿਰ ਉਹਨਾਂ ਨੇ ਆਰ ਸੀ ਰੱਖ ਲਈ, ਮੋਟਰਸਾਈਕਲ ਨਹੀਂ ਬਾਉਂਡ ਕਰਿਆ, ਆਰ ਸੀ ਰੱਖ ਲਈ।
ਅੱਛਾ।
ਚਲਾਨ ਕਰਿਆ ਉਹਨਾਂ ਪੈਂਤੀ ਸੌ ਦਾ, ਪੈਂਤੀ
ਹੂੰ ਹੂੰ।
ਹੈਗਾ
ਨਾ ਤੇਰੇ ਗੱਲ ਦਾ। ਜਦ ਮੈਂ ਘਰ ਆ ਕੇ ਆਇਆ ਖੜਾ ਤਾ ਬੋਲਟ, ਇਹਨੇ ਦੇਖ ਲਈ ਕਿਤੇ ਆਰਸੀ ਚੈੱਕ ਕਰ ਲਈ ਨੇ, ਇਹਨੂੰ ਪਤਾ ਵੀ ਪਤਾ ਹੀ ਹੁੰਦਾ ਆਪਣੇ ਡੰਗਰ ਬੱਚੇ ਦਾ ਹੈਨਾ।
ਹਾਂ। ਅੱਛਾ। ਹਾਂ। ਆ ਠੀਕ ਹਾਂ।
ਆਰਸੀ ਦੇਖੀ ਵੀ ਚਾਰ ਸੀ ਦਾ, ਤੇ ਮੈਨੂੰ ਫੋਨ ਕਰ, ਆਰਸੀ ਕਿੱਥੇ ਜੀ?
ਅੱਛਾ। ਹਾਂ।
ਮੈਂ ਕਿਹਾ ਵਿੱਚੇ ਆਉਣੀ ਆ, ਹੈ ਨੀ ਵਿੱਚ, ਭੈਣ ਪਰਚਾ ਪਿਆ ਸੀਗਾ।
ਅੱਛਾ।
ਮੈਂ ਕਿਹਾ ਚਲਾਨ ਹੋ ਗਿਆ, ਮੈਂ ਆਪੇ ਭੁਗਤ ਦੇਣਾ ਕੋਈ ਨਾ।
ਹਾਂ। ਠੀਕ ਹੈ।
ਹੁਣ ਮਹਾ ਰੋਪੜ ਨਾਲ ਲੈ ਕੇ ਜਾਏ ਹਲੇ ਵੀ ਹਨਾ ਵੀ ਫਿਰ ਘੇਰ ਲੈਂਦਾ ਕੋਈ ਹਨਾ ਕਿਸੇ ਨੇ ਮੋਹਾਲੀ ਆਪਣੇ ਜੋ ਅਗਲੇ ਨੂੰ ਦੱਸ ਦੋ ਵੀ ਜਿਹੜੀ ਜੈਬਰਾ
ਹਾਂ।
ਜਿਹੜੀ ਮੋਟਰਸਾਈਕਲ ਮੈਂ ਆਰਸੀ ਰੱਖਣੀ ਆ, ਮੈਂ ਕਹਿੰਦਾ ਫੋਟੋ ਸਟੇਟ ਰੱਖ ਲਓ,
ਕ੍ਰਾਸਿੰਗ ਹੁੰਦੀ ਆ ਨਾ, ਉਹਦੇ ਪਿੱਛੇ ਖੜਾਉਣੀ ਆ।
ਹਾਂ ਹਾਂ।
ਫੋਟੋ ਸਟੇਟ ਰੱਖ ਲਓ ਉਹਦੀ, ਹਨਾ।
ਹਾਂ, ਉਹ ਪਹਿਲਾਂ ਹੁੰਦਾ ਤਾ ਵੀ ਆਰਸੀ ਖਰਾਬ ਹੋ ਜਾਂਦੀ ਕਾਪੀ ਵਾਲੀਆਂ।
ਬਾਜੀ ਬਾ ਢੋਣ ਲੱਗੇ ਆਪਾਂ ਕਾਗਜ਼ ਭੁੱਲ ਆਉਂਦੇ ਆ,
ਹੂੰ।
ਹੂੰ
ਠੀਕ ਨਹੀਂ ਗੱਲ?
ਭੁੱਲਦੇ।
ਹੁਣ ਤਾਂ ਉਹਦੇ ਪਰਸ 'ਚ ਰੱਖ, ਉਹ ਤਾਂ ਚਿੱਪ ਵਾਲੀ ਆ।
ਉਹਦਾ ਕੋਈ ਚੱਕਰ ਨਹੀਂ, ਹੁਣ
ਹਾਂ ਹਾਂ ਹਾਂ।
ਹੂੰ
ਤਾਂ ਉਹਦੇ ਭਾਰ ਤੇਰਾ ਸਾਰਾ ਕੁਝ ਡਾਟਾ ਨਿਕਲਿਆ ਆਉਣਾ
ਹੋਰ
ਨਿਕਲਦਾ ਨਿਕਲਦਾ ਹੁਣ ਤਾਂ।
ਹੈ ਕਿ ਨਹੀਂ?
ਹੁਣ ਤਾਂ ਫੋਨ 'ਚ ਆਪਣੇ ਐਪ ਜੀ ਹੈਗੀ ਕੋਮਾ, ਆਪਣੇ ਕਾਗਜ਼ ਪੱਤਰ ਰੱਖ ਲੈ ਬਸ।
ਐਪ, ਹਾਂ, ਸਾਰਾ ਕੁਝ ਤਾਂ ਆਨਲਾਈਨ ਹੋ ਗਿਆ।
ਹਾਂ
ਸੋ ਭਾਈ ਟੈਕਨੋਲੋਜੀ ਦਾ ਯੁੱਗ ਹੈ, ਹੈ ਨਹੀਂ?
ਠੀਕ ਹੈ ਜੀ। ਹੂੰ ਹੂੰ।
ਹੋਰ।
ਓਹੋ।